ਮੰਮੀ ਦੇ ਵਾਲ ਖੋਏ, ਇਹਨਾਂ ਨੇ ਝੱਗਾ ਪਾੜ ਕੇ ਗਏ, ਨਾਲ ਮੇਰੀ ਭਾਬੀ ਦਾ ਵੀ ਕਮੀਜ਼ ਪਾੜ ਕੇ ਗਏ। ਰੂਪ ਲਾਲ ਸਖਤ ਕਾਰਵਾਈ ਕੀਤੀ ਜਾਵੇ, ਭੁਪਿੰਦਰ ਸਿੰਘ ਦੀ ਵੀ ਕੀਤੀ ਜਾਵੇ।
ਤੇ ਅਸੀਂ ਮਾਤਾ ਨੂੰ ਛਡਾਉਂਦੇ, ਉਹਨਾਂ ਨੇ ਸਾਡੇ ਮੇਰਾ ਕਮੀਜ਼ ਖਮੂਜ ਵੀ ਪਾ।
ਅਸੀਂ ਕਹਿੰਦੇ ਕਿ ਸਾਨੂੰ ਇਨਸਾਫ ਮਿਲੇ।
ਇਹ ਮਾਮਲਾ ਹੈ amritsar ਦਾ, ਜਿੱਥੇ ਰੋ ਰੋ ਕੇ ਆਪਣਾ ਦੁੱਖ ਬਿਆਨ ਕਰ ਰਹੀਆਂ ਇਹ ਮਹਿਲਾਵਾਂ Punjab ਪੁਲਿਸ ਉੱਤੇ ਕਈ ਗੰਭੀਰ ਇਲਜ਼ਾਮ ਲਗਾ ਰਹੀਆਂ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਕੁਝ Punjab ਪੁਲਿਸ ਦੇ ਮੁਲਾਜ਼ਮਾਂ ਨੇ ਉਹਨਾਂ ਦੇ ਕੱਪੜੇ ਫਾੜੇ ਅਤੇ ਉਹਨਾਂ ਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਅਤੇ ਇਸ ਦੌਰਾਨ ਉਹਨਾਂ ਦੇ ਘਰ ਦੇ ਵਿੱਚ ਕੋਈ ਮਰਦ ਵੀ ਮੌਜੂਦ ਨਹੀਂ ਸੀ, ਜਿਸ ਕਾਰਨ ਹੁਣ ਇਹ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ Punjab ਪੁਲਿਸ ਦੇ ਮੁਲਾਜ਼ਮ ਇਹਨਾਂ ਦੇ ਘਰ ਦੇ ਵਿੱਚ ਸੋਨੂ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕਰਨ ਆਏ ਸਨ। ਇਹਨਾਂ ਮਹਿਲਾਵਾਂ ਦੇ ਦੱਸਣ ਮੁਤਾਬਕ ਜਦੋਂ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਭੁਪਿੰਦਰ ਅਤੇ ਰੂਪਲਾਲ ਨਾਂ ਦੇ ਪੁਲਿਸ ਮੁਲਾਜ਼ਮਾਂ ਨੇ ਇਹਨਾਂ ਮਹਿਲਾਵਾਂ ਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਅਤੇ ਉਹਨਾਂ ਦੇ ਕੱਪੜੇ ਵੀ ਫਾੜੇ।
ਅਗੇ ਇੱਥੇ ਬੇਟੇ ਮੇਰੇ ਦੀ ਲੜਾਈ ਹੋਈ ਸੀ, ਮੈਂ ਨਾਲ ਗਈ ਸੀ ਤੇ ਮੈਂ ਹੋਰ ਕੋਈ ਗੱਲਬਾਤ ਨਹੀਂ ਹੋਈ। ਤੇ ਮੁੜ ਕੇ ਪੁਲਿਸ ਆ ਗਈ ਹੈ ਤੇ ਮੁੜ ਕੇ ਇਹਨਾਂ ਕੋਈ ਗੱਲਬਾਤ ਨਹੀਂ ਮੇਰੀ ਸੁਣੀ।
ਆ ਕੇ ਉਹਨਾਂ ਤੁਹਾਡੇ ਨਾਲ ਕੀ ਕੀਤਾ?
ਆ ਕੇ ਉਹਨਾਂ ਮੈਨੂੰ ਇਹੋ ਧੂੰ ਦੀ ਉਹਨਾਂ ਕੀਤੀ।
ਕੌਣ ਕੌਣ ਸੀ?
ਇੱਕ ਭੁਪਿੰਦਰ ਤੇ ਇੱਕ ਰੂਪ ਲਾਲ।
ਉਹ ਪੁਲਿਸ ਆਈ ਤੇ ਮੇਰੇ ਭਰਾ ਦੀ ਲੜਾਈ ਹੋਈ ਕਿਤੇ ਬਾਹਰ, ਤੇ ਮੰਮੀ ਮੰਮੀ ਇੱਥੇ ਬੈਠੇ ਸੀ ਤੇ ਪੁਲਿਸ ਆਈ ਤੇ ਮੰਮੀ ਨੇ ਸਿਰ ਕੁੰਡਾ ਖੋਲਿਆ ਸੀ। ਉਹਨਾਂ ਨੇ ਮੰਮੀ ਨੂੰ ਗੁੱਤੋਂ ਫੜ ਕੇ ਬਾਹਰ ਲੈ ਗਏ। ਉਹਨਾਂ ਬੂਹਾ ਖੋਲ੍ਹਣ ਦਾ ਮੌਕਾ ਵੀ ਨਹੀਂ ਦਿੱਤਾ ਉਹਨਾਂ ਨੇ। ਬਾਅਦ 'ਚ ਮੈਂ ਵੀਡੀਓ ਬਣਾਉਣੀ ਆ ਤੇ ਉਹਨਾਂ ਮੇਰੀ ਬਾਂਹ ਮਰੋੜ ਕੇ ਛੇੜ ਛਾੜ ਕਰਕੇ ਬਾਹਰ ਚਲ ਗਏ।
ਕੌਣ ਸੀ ਉਹ?
ਭੁਪਿੰਦਰ ਸਿੰਘ ਤੇ ਰੂਪ ਲਾਲ।
ਭੁਪਿੰਦਰ ਸਿੰਘ ਸੀ ਤੇ ਰੂਪ ਲਾਲ ਸੀ।
ਕੌਣ ਭੁਪਿੰਦਰ ਸਿੰਘ ਕੌਣ?
ਪੁਲਿਸ ਵਾਲਾ ਸੀ।
ਅੱਛਾ।
ਹੋਰ?
ਥਾਣੇਦਾਰ ਸੀ।
ਹੂੰ।
ਭੁਪਿੰਦਰ ਸਿੰਘ ਤੇ ਰੂਪ ਲਾਲ ਵੀ ਸੀ ਨਾਲ ਸੀ। ਉਹਨਾਂ ਨੇ ਖੇਚਾਈ ਕੀਤੀ ਸਾਡੇ ਨਾਲ। ਬਾਈ ਫੋਨ 'ਤੇ ਅਸੀਂ ਟਾਈਮ ਕੱਪੜੇ ਕੁੱਪੜੇ ਫਾੜੇ ਤੇ ਅਸੀਂ ਟਾਈਮ ਦਿੱਤਾ ਸੀ ਪੰਜ ਵਜੇ ਆ ਜਾਵਾਂਗੇ ਘਰ, ਸਾਡੇ ਕੋਈ ਨਹੀਂ ਹੈਗੇ।
ਸਾਡੇ ਕੱਪੜੇ ਕੁਪੜੇ ਵੀ ਫਾੜੇ ਭਾਜੀ।
ਡੈਡੀ ਨੂੰ ਤਰੀਕੇ ਗਏ, ਸਾਰੇ ਤਰੀਕ ਪਾਉਣ ਗਏ ਸੀ ਤੇ ਉਹਨਾਂ ਨੇ ਸਾਡੀ ਕੋਈ ਸੁਣੀ ਨਹੀਂ ਤੇ ਉਹ ਨਾ ਏਦਾਂ ਮੰਮੀ ਨੂੰ ਖੜਨ ਦੀ ਕੋਸ਼ਿਸ਼ ਕਰਨ ਦੇ ਸੀ। ਗਲੀ 'ਚ ਮੁਹੱਲੇ ਵਾਲੇ ਇਕੱਠੇ ਹੋਏ, ਫਿਰ ਮੰਮੀ ਨੂੰ ਛੱਡੀ ਨਹੀਂ ਤੇ ਨਾਲ ਲੈ ਜਾਣਾ ਸੀ।
ਉਹਨਾਂ ਦਾ ਕੋਈ ਯਾਰ ਦੋਸਤ ਸੀ, ਉਹਨਾਂ ਦੇ ਨਾਲ ਝਗੜਾ ਹੋ ਗਿਆ ਸੀ ਤੇ ਇਹ ਸਾਰੇ ਘਰ ਨਹੀਂ, ਉਹਨਾਂ ਨੇ ਕਾਰਵਾਈ ਕਰਤੀ ਸਾਡੇ ਤੇ, ਅਸੀਂ ਕੋਈ ਨਹੀਂ ਕਾਰਵਾਈ ਕੀਤੀ ਸੀ।
ਪੀਂਦੇ ਖਾਂਦੇ।
ਤੇ ਹਾਂਜੀ, ਉਹ ਘਰ ਪੁਲਿਸ ਮੁਲਾਜ਼ਮ ਆਏ ਸਾਡੇ ਘਰ ਤੇ ਮਾਤਾ ਨੇ ਗੇਟ ਖੋਲ੍ਹਿਆ, ਸਾਡੀ ਸੱਸ ਮੇਰੀ ਨੇ, ਤੇ ਉਹ ਆਣ ਕੇ ਤੇ ਹੱਥੇ ਹੱਥੀ ਪਾਈ ਹੋ ਗਏ ਵੀ ਤੇ ਅਸੀਂ ਮਾਤਾ ਨੂੰ ਛਡਾਉਂਦੇ, ਉਹਨਾਂ ਨੇ ਸਾਡੇ ਮੇਰਾ ਕਮੀਜ਼ ਖਮੂਜ ਵੀ ਪਾ।
ਆਟਾ ਭਾਜੀ।
ਕਿੰਨੇ ਮੁਲਾਜ਼ਮ ਸੀ?
ਹਾਂਜੀ, ਅੱਠ ਦਸ ਜਣੇ ਹੈਗੇ ਸੀ।
ਕੀ ਨਾਮ ਸੀ, ਪਤਾ ਸੀ?
ਇੱਕ ਰੁਪਿੰਦਰ ਸਿੰਘ ਤੇ ਰੂਪ ਲਾਲ।
ਕੀ ਕਹਿੰਦੇ ਤੁਹਾਨੂੰ?
ਇਹ ਉਹ ਕਹਿੰਦੇ ਕਿ ਸਾਡੇ ਨਾਲ ਚੱਲੋ ਵੀ ਮ- ਘਰ ਵਾਲਾ ਨਹੀਂ ਤੁਹਾਡਾ ਹੈਗਾ, ਕੀ ਤੁਹਾਡੀ ਮਾਤਾ ਨੂੰ ਖੜਨਾ ਹੈਗਾ। ਆਈ ਹੈ ਕਿ ਸਾਡੇ ਘਰ ਕੋਈ ਬੰਦਾ ਨਹੀਂ ਹੈਗਾ, ਕੋਈ ਨਹੀਂ, ਅਸੀਂ ਸ਼ਾਮ ਦਾ ਟਾਈਮ ਰੱਖ ਲੈਨੇ ਆ। ਉਹਨਾਂ ਨੇ ਸਾਡੀ ਕੋਈ ਸੁਣੀ ਨਹੀਂ। ਮਾਤਾ ਦੇ ਵਾਲ ਫੜ ਕੇ ਅਣਕ ਪੱਟੇ, ਮੇਰਾ ਕਮੀਜ਼ ਪਾੜਿਆ ਹੈਗਾ ਉਹਨਾਂ ਨੇ। ਕਿ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਉਧਰ ਜਦੋਂ ਇਸ ਪੂਰੇ ਮਾਮਲੇ ਬਾਰੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਵੋ।
ਐਫ ਆਈ ਆਰ ਦਰਜ ਹੋਈ ਜ- ਹੋਈ ਸੀਗੀ, ਉਹਦੇ ਮੁਤਾਬਕ ਜਿਹੜੇ ਅਕਿਊਜ਼ਡ ਆ ਉਹਨਾਂ ਨੂੰ ਫੜਨ ਲਈ ਪੁਲਿਸ ਗਈ ਹੈ, ਅਰੈਸਟ ਕਰਨ ਲਈ, ਤੇ ਪੁਲਿਸ ਦੇ ਜਾਬਤੇ ਅਨੁਸਾਰ ਹੀ ਪੁਲਿਸ ਉੱਥੇ ਗਈ ਹੈ। ਅਕਾਰਡਿੰਗ ਟੂ ਲਾ ਉਹਨਾਂ ਨੂੰ ਅਰੈਸਟ ਕਰਨਾ ਸਾਡਾ ਬਣਦਾ ਸੀ, ਕਰਾਂਗੇ ਉਹਨਾਂ ਨੂੰ ਅਰੈਸਟ।
ਸਰ, ਉਹਨਾਂ ਦਾ ਦੋਸ਼ ਹੈ ਕਿ ਉਹ ਪੁਲਿਸ ਨੇ ਜਾ ਕੇ ਉੱਥੇ ਸਾਡੇ ਨਾਲ ਵਧੀਕੀ ਕੀਤੀ ਹੈ ਜੀ, ਕੱਪੜੇ ਪਾੜੇ ਆ। ਉਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਸਾਡੇ ਨੋਟਿਸ 'ਚ ਆਈ ਸਿਰਫ, ਬਟ ਅਰੈਸਟ ਕਰਨ ਗਏ ਆ, ਉਹ ਨਹੀਂ ਮਿਲੇ ਤਾਂ ਦੁਬਾਰਾ ਫਿਰ ਅਰੈਸਟ ਕਰਨ ਜਾਣਗੀ ਪੁਲਿਸ, ਜਾਏਗੀ, ਆਪਣਾ ਕੰਮ ਕਰੇਗੀ ਪੁਲਿਸ।
ਅੱਛਾ ਜੀ।
ਪੁਲਿਸ ਵੱਲੋਂ ਕੋਈ ਨਜਾਇਜ਼ ਨਹੀਂ ਕੀਤਾ ਜੀ।
ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵਧੀਕੀ ਨਹੀਂ ਕੀਤੀ।
ਭਾਵੇਂ ਕਿ ਇਹ ਮਹਿਲਾਵਾਂ Punjab ਪੁਲਿਸ ਉੱਤੇ ਕਈ ਗੰਭੀਰ ਇਲਜ਼ਾਮ ਲਗਾ ਰਹੀਆਂ ਨੇ, ਜਦਕਿ ਇਸ ਦੇ ਉਲਟ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਅਜਿਹਾ ਕੁਝ ਵੀ ਨਹੀਂ ਹੋਇਆ। ਪਰ ਅਸਲ ਦੇ ਵਿੱਚ ਸੱਚ ਕੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।